ਗੁਰਪ੍ਰੀਤ ਸਿੰਘ ਡਾਲਾ ਬਣੇ ਦੀਨਾਨਗਰ ਪ੍ਰੈਸ ਕਲੱਬ ਦੇ ਪ੍ਰਧਾਨ। ਸਮੂਹ ਪੱਤਰਕਾਰਾਂ ਨੇ ਸਰਬਸੰਮਤੀ ਨਾਲ ਐਲਾਨਿਆ ਪ੍ਰਧਾਨ। ਅੱਜ ਦੀਨਾਨਗਰ ਪ੍ਰੈੱਸ ਕਲੱਬ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ, ਜਿਸ ਵਿੱਚ ਸਮੂਹ ਪੱਤਰਕਾਰਾਂ ਵੱਲੋਂ ਗੁਰਪ੍ਰੀਤ ਸਿੰਘ ਡਾਲਾ ਨੂੰ ਯੂਨੀਅਨ ਦਾ ਪ੍ਰਧਾਨ ਐਲਾਨਿਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਵੱਲੋਂ ਹਾਰ ਪਾ ਕੇ ਨਵ ਨਿਯੁਕਤ ਪ੍ਰਧਾਨ ਗੁਰਪ੍ਰੀਤ ਸਿੰਘ ਡਾਲਾ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਨਵ ਨਿਯੁਕਤ ਪ੍ਰਧਾਨ ਗੁਰਪ੍ਰੀਤ ਸਿੰਘ ਡਾਲਾ ਨੇ ਕਿਹਾ ਕਿ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਚਲਦੇ ਯੂਨੀਅਨ ਦਾ ਗਠਨ ਕੀਤਾ ਗਿਆ ਹੈ ਅਤੇ ਜੇਕਰ ਕਿਸੇ ਵੀ ਪੱਤਰਕਾਰ ਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਉਸ ਦਾ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਜੋ ਜ਼ਿੰਮੇਵਾਰੀ ਮੈਨੂੰ ਮੇਰੇ ਪੱਤਰਕਾਰ ਸਾਥੀਆਂ ਵੱਲੋਂ ਸੌਂਪੀ ਗਈ ਹੈ, ਉਸ ਨੂੰ ਤਨਦੇਹੀ ਨਾਲ ਨਿਭਾਇਆ ਜਾਵੇਗਾ ਅਤੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ। ਡਾਲਾ ਸਾਹਿਬ ਨੂੰ ਪ੍ਰਧਾਨ ਐਲਾਨਣ ਤੋਂ ਬਾਅਦ ਸਮੂਹ ਪੱਤਰਕਾਰਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਅਤੇ ਪ੍ਰਧਾਨ ਗੁਰਪ੍ਰੀਤ ਸਿੰਘ ਡਾਲਾ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ।
ਅ, ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਅ, ਸਮੁੱਚੇ ਪੱਤਰਕਾਰ ਭਾਈਚਾਰੇ ਨੇ ਦੀਨਾਨਗਰ ਤੋਂ ਅ, ਜਿਹੜਾ ਤੁਹਾਨੂੰ ਪ੍ਰਧਾਨ ਜਿਹੜਾ ਐਲਾਨਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਤੂੰ ਡੌਲੇ ਬਣਾ ਰਿਹਾ ਮਾਮਾ।
ਕਿੱਦਾਂ ਦੀ ਸੇਵਾਵਾਂ ਜਿਹੜੀਆਂ ਨਿਭਾਓਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਡਾਲਾ, ਤੁਸੀਂ ਮੈਨੂੰ ਜਾਣਦੇ ਹੋ। ਔਰ ਅੱਜ ਜਿਹੜੀ ਦੀਨਾਨਗਰ ਅ, ਪ੍ਰੈਸ ਹੈ, ਇਹਨਾਂ ਦਾ ਗਠਨ ਕੀਤਾ ਗਿਆ ਇੱਕ, ਔਰ ਉਹਦੇ ਵਿੱਚ ਇੱਕ ਪਰਿਵਾਰਕ ਤੌਰ ਦੇ ਉੱਤੇ ਇੱਕ ਨੁਮਾਇੰਦਾ ਮੈਨੂੰ ਚੁਣਿਆ ਗਿਆ। ਔਰ ਮੈਂ ਸਮਝਦਾ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਕੰਮ ਕੀਤਾ ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਅਸੀਂ ਜਿੱਤਿਆ, ਇਹ ਉਸ ਵਿਸ਼ਵਾਸ ਕਰਕੇ ਹੀ ਅੱਜ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਔਰ ਇਹ ਮੈਂ ਇਹਨਾਂ ਨਾਲ ਇੱਕ ਵਾਅਦਾ ਕਰਦਾ ਅ, ਸਭ ਲੋਕਾਂ ਦੇ ਸਾਹਮਣੇ ਕਿ ਇਹ ਜਿਹੜਾ ਵਿਸ਼ਵਾਸ ਹੈ ਮੈਂ ਟੁੱਟਣ ਨਹੀਂ ਦਿਆਂਗਾ। ਔਰ ਜਿਹੜੀਆਂ ਸਾਡੇ ਪੱਤਰਕਾਰਾਂ ਨੂੰ ਕੋਈ ਪਰੇਸ਼ਾਨੀਆਂ ਆਉਂਦੀਆਂ ਨੇ, ਅਸੀਂ ਮਿਲ ਜੁਲ ਕੇ ਜਿਹੜੀ ਹੈ ਉਹਦਾ ਕੁਝ ਹੱਲ ਕੱਢਾਂਗੇ। ਔਰ ਜਿਹੜੇ ਲੋਕਾਂ ਨੂੰ ਸੇਵਾਵਾਂ ਦੇਣੀਆਂ ਸੀ, ਉਹਦੇ ਤੋਂ ਵੀ ਅਸੀਂ ਕਦੀ ਨਮੁੱਕਰ ਨਹੀਂ ਹੋਵਾਂਗੇ। ਔਰ ਮਿਲ ਜੁਲ ਕੇ ਜਿਹੜੀਆਂ ਚੰਗੀਆਂ ਸੇਵਾਵਾਂ, ਜਿਹੜੇ ਚੰਗੇ ਲੋਕਾਂ ਦੇ ਲੋਕ ਮੁੱਦੇ ਨੇ, ਉਹਨਾਂ ਨੂੰ ਉਠਾਉਣ ਦੇ ਵਿੱਚ ਸਭ ਰਲ ਮਿਲ ਕੇ ਕੰਮ ਕਰਨ ਦੇ ਵਿੱਚ ਸਹਾਈ ਹੋਵਾਂਗੇ।
ਅੱਗੇ ਇਲੈਕਸ਼ਨ ਆ ਰਹੇ ਨੇ, ਉਹਦੇ ਲਈ ਕੀ ਰਣਨੀਤੀ ਰਹੇਗੀ ਖਾਸ ਕਰ ਪ੍ਰੈਸ ਦੀਨਾਨਗਰ ਦੀ?
ਵੇਖੋ, ਪ੍ਰੈਸ ਜਿਹੜੀ ਹੈ ਇਹ ਅ, ਬੜੀ ਆਜ਼ਾਦ ਹੈ ਔਰ ਲੋਕਾਂ ਦਾ ਬੜਾ ਵਿਸ਼ਵਾਸ ਹੈ ਸਾਡੇ ਤੇ। ਔਰ ਅਸੀਂ ਇਹ ਕਦੀ ਵੀ ਨਹੀਂ ਚਾਹਾਂਗੇ ਕਿ ਅਸੀਂ ਇੱਕ ਪਾਰਟਿਕੂਲਰ ਕਿਸੇ ਪਾਰਟੀ ਨੂੰ, ਕਿਸੇ ਰਾਜਨੀਤਿਕ ਪਾਰਟੀ ਨੂੰ ਪ੍ਰਮੋਟ ਕਰੀਏ। ਜਿੱਦਾਂ ਦੇ ਉਮੀਦਵਾਰ ਆਉਣਗੇ, ਜਿੱਦਾਂ ਦੀਆਂ ਉਹਨਾਂ ਦੀਆਂ ਸ਼ਾਖ ਹੋਣਗੀਆਂ, ਅਸੀਂ ਉਹਨਾਂ ਦਾ ਜਿਹੜਾ ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੀਆਂ ਚੰਗਿਆਈਆਂ, ਉਹਨਾਂ ਦੀਆਂ ਬੁਰਾਈਆਂ ਜਿਹੜੀਆਂ ਨੇ ਨਿਧੜਕ ਤਰੀਕੇ ਦੇ ਨਾਲ। ਔਰ ਇਹ ਸਾਡੀ ਯੂਨੀਅਨ ਦੀ ਇੱਕ ਖਾਸੀਅਤ ਹੋਏਗੀ, ਅਸੀਂ ਇੱਕ ਇਤਿਹਾਸ ਕਾਇਮ ਕਰਾਂਗੇ ਕਿ ਸਾਡੀ ਯੂਨੀਅਨ ਜਿਹੜੀ ਆ ਉਹਦੇ ਵਿੱਚ ਕਿਸੇ ਨਾਲ ਪੱਖਪਾਤ ਨਹੀਂ ਹੋਏਗਾ। ਹਰੇਕ ਦਾ ਜਿਹੜਾ ਜਿੱਦਾਂ ਦਾ ਵੀ ਸ਼ਖਸ ਹੈ, ਉਹਦੀ ਜਿਹੜੀ ਸਹੀ ਪਰਸਨੈਲਿਟੀ ਹੈ, ਉਹਦੇ ਉੱਤੇ ਪੂਰਾ ਉਹਦਾ ਪਤਾ ਕਰਕੇ ਫੇਰ ਹੀ ਅਸੀਂ ਲੋਕਾਂ ਤੱਕ ਉਹਦੀ ਸਾਖ ਨੂੰ ਪਹੁੰਚਾਵਾਂਗੇ, ਕਿਸੇ ਲਾਲਚ ਚ ਆਣ ਕੇ ਜਾਂ ਡਰ ਚ ਆਣ ਕੇ ਨਹੀਂ।
ਅੱਗੇ ਇਲੈਕਸ਼ਨ ਆ ਰਹੇ ਨੇ, ਜਿੱਦਾਂ ਅ, ਹਰ ਵਾਰੀ ਜਿਹੜਾ ਚੋਣ ਕਮਿਸ਼ਨ ਦੇ ਆਦੇਸ਼ ਹੁੰਦੇ ਨੇ, ਕਾਰਡਸ ਬਣ ਕੇ ਆਉਂਦੇ ਨੇ, ਯੈਲੋ ਕਾਰਡ ਹੋਲਡਰ ਹੈ। ਕਈ ਪੱਤਰਕਾਰ ਵੀਰ ਇੱਦਾਂ ਦੇ ਜਿਹਨਾਂ ਕੋਲ ਅਥਾਰਟੀਆਂ ਚੈਨਲ ਦੀਆਂ ਹੈਗੀਆਂ, ਲੇਕਿਨ ਯੈਲੋ ਕਾਰਡ ਨਹੀਂ ਹੈਗੇ, ਉਹਨਾਂ ਨੂੰ ਕਿੱਦਾਂ ਨਾਲ ਲੈ ਕੇ ਚੱਲੋ?
ਡੀਪੀਆਰਓ ਸਾਹਿਬ ਨਾਲ ਗੱਲ ਕਰਾਂਗੇ, ਠੀਕ ਹੈ। ਇਹਦੇ ਵਿੱਚ ਯੈਲੋ ਕਾਰਡ ਜਿਹੜਾ ਆ, ਉਹਦਾ ਹੋਣਾ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ। ਜੇਕਰ ਉਹ ਪੱਤਰਕਾਰ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦਾ, ਜੇ ਉਹ ਪੁਰਾਣੀਆਂ ਖਬਰਾਂ ਲਗਾ ਰਿਹਾ, ਕੁਝ ਸਮੇਂ ਤੋਂ ਉਹਦੀਆਂ ਖਬਰਾਂ ਚੱਲ ਰਹੀਆਂ ਨੇ, ਤਾਂ ਡੀਪੀਆਰਓ ਸਾਹਿਬ ਨੂੰ ਕਹਿ ਕੇ ਸਪੈਸ਼ਲ ਅਥਾਰਟੀ ਦਿਵਾਉਣ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਉਹਨੂੰ ਐਂਟਰੀ ਕਾਰਡ ਮਿਲਣਗੇ। ਯੈਲੋ ਕਾਰਡ ਦਾ ਹੋਣਾ ਪੱਤਰਕਾਰੀ ਦੇ ਉੱਤੇ ਸਟੈਂਪ ਨਹੀਂ ਹੈ। ਕਿਸੇ ਕੋਲ ਯੈਲੋ ਕਾਰਡ ਨਹੀਂ ਹੈ ਤੇ ਇਹ ਨਹੀਂ ਕੋਈ ਪੱਤਰਕਾਰ ਨਹੀਂ ਹੈ। ਉਹ ਚੰਗੀਆਂ ਸੇਵਾਵਾਂ ਨਿਭਾ ਰਿਹਾ, ਪਿਛਲੇ ਲੰਮੇ ਸਮੇਂ ਤੋਂ ਸੇਵਾਵਾਂ ਦੇ ਰਿਹਾ, ਤੇ ਉਹ ਪੱਤਰਕਾਰ ਹੀ ਗਿਣਿਆ ਜਾਊਗਾ। ਇਹਦੇ ਨਾਲ ਡੀਪੀਆਰਓ ਸਾਹਿਬ ਨਾਲ ਗੱਲ ਕਰਕੇ ਜਾਂ ਡੀਸੀ ਸਾਹਿਬ ਨਾਲ ਗੱਲ ਕਰਕੇ ਇਕੱਠੇ ਤੌਰ ਦੇ ਉੱਤੇ ਯੂਨੀਅਨ ਜਿਹੜਾ ਇਹਦਾ ਵੀ ਹੱਲ ਕੱਢੂਗੀ ਕਿ ਉਹਨੂੰ ਸਪੈਸ਼ਲ ਅਥਾਰਟੀ ਕਿੱਦਾਂ ਦਿਲਵਾਉਣੀ ਹੈ।
ਜੀ ਸਰੰਗਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਮੈਂ ਸਮਝਾਂਗਾ, ਕਿਉਂਕਿ ਅੱਜ ਅਸੀਂ ਭਾਰੀ ਜਦੋਜਹਿਦ ਕਰਨ ਤੋਂ ਬਾਵਜੂਦ ਅੱਜ ਸਾਰੇ ਜਿਹੜੇ ਪੱਤਰਕਾਰ ਸਾਡੇ ਦੀਨਾਨਗਰ ਦੇ ਲੋਕਲ ਪੱਤਰਕਾਰ ਨਾਲ ਸਾਰਿਆਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠਾ ਕਰ ਲਿਆ, ਕਿਉਂਕਿ ਅਸੀਂ ਦੇਖਿਆ ਕਿ ਪੱਤਰਕਾਰਾਂ ਨੂੰ ਵੀ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਕਰਕੇ ਜਿਹੜੀ ਸਾਡੀ ਆਪਣੀ ਖਿੱਚੋਤਾਣ ਸੀ, ਸਾਡੇ ਆਪਣੇ ਮਤਭੇਦ ਸੀ, ਉਹ ਮਤਲਬ ਕਹਿਣ ਦਾ ਸਾਨੂੰ ਜਿਹੜੇ ਨਾ ਉਹ ਮਤਲਬ ਕਿ ਪੂਰੇ ਇਕੱਠੇ ਨਹੀਂ ਹੋਣ ਦਿੰਦੇ। ਅੱਜ ਅਸੀਂ ਸਾਰਿਆਂ ਨੂੰ ਆਪਣੇ ਸਮਝਾ ਕੇ ਕਿ ਸਾਨੂੰ ਜਿਹੜਾ ਆਪਣੇ ਇਕੱਠੇ ਹੋਣਾ ਚਾਹੀਦਾ, ਕਿਉਂਕਿ ਤਾਂ ਕਿ ਜਿਹੜੀਆਂ ਪੱਤਰਕਾਰਾਂ ਦੀਆਂ ਪ੍ਰੋਬਲਮਸ ਹੈਗੀਆਂ ਨਾ, ਉਹਨਾਂ ਨੂੰ ਮਿਲ ਕੇ ਇੱਕ ਪਾਸੇ ਰੱਖ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਜਿਹਦੇ ਕਰਕੇ ਅੱਜ ਅਸੀਂ ਗੁਰਪ੍ਰੀਤ ਸਿੰਘ ਡਾਲਾ ਜੀ, ਸਾਡੇ ਬਹੁਤ ਸੁਲਝੇ ਹੋਏ ਆਪਣੇ ਪੱਤਰਕਾਰ ਨਾਲ, ਸੀਨੀਅਰ ਪੱਤਰਕਾਰ ਨਾਲ, ਅੱਜ ਇਹਨਾਂ ਨੂੰ ਅਸੀਂ ਇੱਕ ਆਪਣੇ ਪ੍ਰਧਾਨਗੀ ਜਿਹੜੀ ਆਪਣੇ ਜਿਹੜੀ ਦਿੱਤੀ ਹੈ, ਪ੍ਰਧਾਨ ਵਜੋਂ ਚੁਣਿਆ। ਇਹ ਸਾਡੀ ਜਿਹੜੀ ਪ੍ਰੈਸ ਜਿਹੜੀ ਕਲੱਬ ਬਣਾਈ ਹੈ, ਦੀਨਾਨਗਰ ਪ੍ਰੈਸ ਕਲੱਬ, ਇਹਦੇ ਵਿੱਚ ਸਾਡੇ ਜਿਹੜੇ ਕਰੀਬ ਵੀਹ ਮੈਂਬਰਸ ਨੇ, ਜਿਹੜੇ ਸਾਰੇ ਸਾਡੇ ਨਾਲ ਸਹਿਮਤ ਨੇ। ਅਸੀਂ ਮਤਾ ਪਾ ਕੇ ਸਰਬਸੰਮਤੀ ਨਾਲ ਜਿਹੜੀ ਅੱਜ ਇਹਨਾਂ ਦੀ ਚੋਣ ਕੀਤੀ ਹੈ। ਸਾਰੇ ਮੇਰੇ ਜਿਹੜੇ ਵੀਰ ਨੇ ਵਧਾਈ ਦੇ ਪਾਤਰ ਨੇ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗਾ ਕਿ ਸਾਡੇ ਕਿਸੇ ਵੀ ਪੱਤਰਕਾਰ ਨੂੰ ਕੋਈ ਇਗਨੋਰ ਨਾ ਕੀਤਾ ਜਾਵੇ, ਨਾ ਜਲੀਲ ਕੀਤਾ ਜਾਵੇ। ਅਗਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਮਤਲਬ ਕਿ ਕੋਈ ਲੀਡਰ ਸਾਡੇ ਪੱਤਰਕਾਰਾਂ ਨੂੰ ਮਿਲ ਕੇ ਆਪਣੇ ਜਲੀਲ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਪੂਰੀ ਕਲੱਬ ਜਿਹੜਾ ਉਹਦਾ ਡਟ ਕੇ ਵਿਰੋਧ ਕਰਾਂਗੇ।
ਅ, ਜੀ ਸੈਣੀ ਸਾਹਿਬ, ਅ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ?
ਸਰ, ਅੱਜ ਅ, ਦੀਨਾਨਗਰ ਪ੍ਰੈਸ ਕਲੱਬ ਦਾ ਜਿਹੜਾ ਗਠਨ ਹੋਇਆ, ਉਹਦੇ ਵਿੱਚ ਦੀਨਾਨਗਰ ਦੇ ਸਮੁੱਚੇ ਜਿਹੜੇ ਪੱਤਰਕਾਰ ਭਾਈ ਆ ਨਾਲ ਬੈਠੇ ਆ ਤੇ ਸਲਾਹ ਮਸ਼ਵਰੇ ਤੋਂ ਬਾਅਦ ਗੁਰਪ੍ਰੀਤ ਸਿੰਘ ਡਾਲਾ ਨੂੰ ਜਿਹੜਾ ਆ ਪ੍ਰਧਾਨ ਚੁਣਿਆ ਗਿਆ ਤੇ ਉਹਨਾਂ ਨੂੰ ਇਸ ਵੇਲੇ ਇਕੱਲਾ ਜਿਹਨੂੰ ਕਹਿੰਦੇ ਆ ਪ੍ਰਧਾਨ ਚੁਣਿਆ ਗਿਆ ਤੇ ਉਹ ਬਾਅਦ ਚ ਆਪਣੀ ਜਿਹੜੀ ਆ ਵਿਸਥਾਰ ਕਰਨਗੇ ਇਹਦੇ ਨਾਲ। ਤੇ ਮੇਨ ਜਿਹੜੀ ਇਕੱਠਾ ਹੋਣ ਦਾ ਕਾਰਨ ਹੈ ਕਿ ਜਿਹੜੇ ਪੱਤਰਕਾਰ ਭਾਈਚਾਰੇ ਨੂੰ ਪਰੇਸ਼ਾਨੀਆਂ ਆਉਂਦੀਆਂ, ਉਹਦੇ ਨਿਪਟਾਰੇ ਲਈ ਆ। ਤੇ ਦੂਸਰੀ ਸਾਡੀ ਇਹ ਕੋਸ਼ਿਸ਼ ਹੈ ਕਿ ਹਰ ਇੱਕ ਨੂੰ ਜਿਹੜੀ ਆ ਸਾਫ਼ ਸੁਥਰੀ ਨਿਊਜ਼ ਮਿਲੇ ਤੇ ਕੋਈ ਪੱਖਪਾਤ ਨਾ ਹੋਵੇ।
ਸੋਨੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਅ, ਜਿਹੜਾ ਗਠ- ਅ, ਹੋਇਆ ਆਪਣੇ ਇੱਥੇ ਯੂਨੀਅਨ ਦਾ ਜਿਹੜਾ ਵਿਸਤਾਰ ਕੀਤਾ ਗਿਆ?
ਦੇਖੋ ਜੀ, ਅੱਜ ਦੀਨਾਨਗਰ ਦੇ ਵਿੱਚ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਅੱਜ ਇੱਕ ਪ੍ਰੈਸ ਕਲੱਬ ਦਾ ਗਠਨ ਹੋਇਆ, ਜਿਹਦੇ ਪ੍ਰਧਾਨ ਵਜੋਂ ਗੁਰਪ੍ਰੀਤ ਸਿੰਘ ਡਾਲਾ ਜੀ ਨੂੰ ਨਵਾਜਿਆ ਗਿਆ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਵੱਲੋਂ ਤੇ ਸਾਰੇ ਪ੍ਰੈਸ ਕਲੱਬ ਵੱਲੋਂ, ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਨਾਲ ਆਪਾਂ ਦਿਨ ਰਾਤ ਨਾਲ ਇਕੱਠੇ ਚੱਲਾਂਗੇ। ਇਹ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰਨ, ਜਿੱਥੇ ਵੀ ਸਾਡੀ ਲੋੜ ਪੈਂਦੀ ਹੈ ਅਸੀਂ ਨਾਲ ਚੱਲਾਂਗੇ।
ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਵਿਸਤਾਰ ਕੀਤਾ ਗਿਆ?
ਦੀਨਾਨਗਰ ਪੱਤਰਕਾਰ ਯੂਨੀਅਨ ਦਾ ਪ੍ਰਧਾਨ ਬਣਾਉਣ ਤੇ ਇੱਕ ਤੇ ਗੁਰਪ੍ਰੀਤ ਡਾਲਾ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਸਮੂਹ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਨਾ ਵੀ ਉਹਨਾਂ ਨੇ ਇਕਜੁੱਟਤਾ ਲਈ ਇੱਕ ਪ੍ਰਯਾਸ ਕੀਤਾ।
ਸਟਿਲ ਫੋਟੋ ਕਰਨੀ।
ਤੇ ਪ੍ਰਮਾਤਮਾ ਕਰੇ ਇਹ ਪ੍ਰਯਾਸ ਲੰਬਾ ਜਾਏ ਤੇ ਪੱਤਰਕਾਰਾਂ ਨੂੰ ਜਿਹੜੀਆਂ ਵੀ ਪ੍ਰੋਬਲਮਾਂ ਆ ਰਹੀਆਂ ਨੇ, ਉਹਨਾਂ ਬਾਰੇ ਆਪਾਂ ਬਹਿ ਕੇ ਵਿਚਾਰ ਵਿਮਰਸ਼ ਕਰਾਂਗੇ ਤਾਂ ਕਿ ਉਹ ਸੋਲਵ ਕੀਤੀਆਂ ਜਾਣ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਹੈ ਨਿਸ਼ਪਕਸ਼ਤਾ ਦੇ ਨਾਲ ਪੱਤਰਕਾਰਤਾ ਕੀਤੀ ਜਾਵੇ।